Waheguru ji ਕਾ Khalsa, Waheguru ji ਕੀ ਫਤਿਹ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ। ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸ਼ੁਭਾਇਮਾਨ ਸੀ। ਉਸ ਵੇਲੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਕਾਰ ਸੇਵਾ ਕਰਵਾ ਰਹੇ ਸਨ। ਦੂਰ ਦੁਰਾਡੇ ਤੋਂ Sikh ਸੰਗਤਾਂ ਆਣ ਕੇ ਨਮਸਕਾਰਾਂ ਕਰਦੀਆਂ ਤੇ ਸੇਵਾ ਦੇ ਵਿੱਚ ਹਾਜ਼ਰੀ ਭਰਦੀਆਂ। ਇਹਨਾਂ ਦਿਨਾਂ ਦੇ ਦੌਰਾਨ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਨੇ 52 ਤਰ੍ਹਾਂ ਦੇ ਕਾਰੀਗਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਸੱਦੇ ਔਰ ਵੱਖ-ਵੱਖ ਬਾਜ਼ਾਰ ਜਿਹੜੇ ਸਨ ਉਹ ਬਣਾਏ ਗਏ। ਜੇ ਕੋਈ ਗਰੀਬ ਹੁੰਦਾ ਉਹ ਵੀ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਵਿੱਚ ਆਉਂਦਾ। ਕਾਬਲ ਦੀ ਧਰਤੀ ਦੇ ਉੱਪਰ ਇੱਕ ਨੌਜਵਾਨ ਜਿਹੜਾ ਬਹੁਤ ਹੀ ਗਰੀਬ ਹੈ, ਉਹਦੇ ਕੋਲ ਖਾਣ ਵਾਸਤੇ ਵੀ ਕੁਝ ਨਹੀਂ, ਪਾਲਣ ਵਾਸਤੇ ਪਰਿਵਾਰ ਦੇ ਵਾਸਤੇ ਵੀ ਕੁਝ ਨਹੀਂ। ਕਿਸੇ ਨੇ ਕਿਹਾ, ਜੇ ਤੇਰੇ ਕੋਲ ਕੋਈ ਟਿਕਾਣਾ ਨਹੀਂ ਤੇ ਤੂੰ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਚਲਿਆ ਜਾ। ਇਸ ਨੌਜਵਾਨ ਦਾ ਨਾਮ ਹੈ ਭਾਈ ਸੋਮਨ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਇਆ। ਹੁਣ ਹੋਰ ਤੇ ਕੋਈ ਕਾਰੋਬਾਰ ਨਹੀਂ ਹੈ। ਮਾਂ ਨੇ ਘੁੰਗਣੀਆਂ ਬਣਾ ਕੇ ਦਿੱਤੀਆਂ, ਭਾਵ ਛੋਲੇ ਉਬਾਲ ਕੇ ਦਿੱਤੇ। ਇਹਨੇ ਆਪਣੇ ਸਿਰ ਦੇ ਉੱਪਰ ਉਹ ਛੋਲਿਆਂ ਦੀ ਛਾਬੜੀ ਚੁੱਕੀ ਤੇ ਵੇਚਦਾ ਹੈ, ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਕੋਈ ਘੁੰਗਣੀਆਂ ਲੈ ਲਓ। ਹੁਣ ਘੁੰਗਣੀਆਂ ਵੇਚ ਕੇ ਜਿੰਨੇ ਕੁ ਪੈਸੇ ਵੱਟਦਾ ਜਾ ਕੇ ਆਪਣੀ ਮਾਂ ਨੂੰ ਦਿੰਦਾ ਏ, ਉਹਦੇ ਨਾਲ ਘਰ ਦਾ ਗੁਜ਼ਾਰਾ ਚੱਲਦਾ ਹੈ। ਇੱਕ ਦਿਨ ਸ਼੍ਰੀ ਦਰਬਾਰ ਸਾਹਿਬ ਦੇ ਸਾਹਮਣੇ ਜਦੋਂ ਘੁੰਗਣੀਆਂ ਵੇਚਦਾ ਪਿਆ ਸੀ, ਆਵਾਜ਼ਾਂ ਦੇ ਰਿਹਾ ਸੀ, ਕੋਈ ਘੁੰਗਣੀਆਂ ਲੈ ਲਓ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਸ ਵੇਲੇ ਬਾਹਰ ਨਿਕਲੇ। ਉਹਨਾਂ ਦੇ ਕੰਨਾਂ ਵਿੱਚ ਆਵਾਜ਼ ਪਈ, ਕੋਈ ਘੁੰਗਣੀਆਂ ਵੇਚ ਰਿਹਾ ਹੈ। ਤੇ ਮਹਾਰਾਜ ਨੂੰ ਆਪਣੇ ਉਹ ਦਿਨ ਯਾਦ ਆ ਗਏ ਜਦੋਂ ਕਦੇ ਲਾਹੌਰ ਦੀਆਂ ਗਲੀਆਂ ਦੇ ਵਿੱਚ ਘੁੰਗਣੀਆਂ ਵੇਚਿਆ ਕਰਦੇ ਸੀ। ਤਾਂ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਹੁਣ ਗੁਰੂ ਰਾਮਦਾਸ ਮਹਾਰਾਜ ਨੂੰ ਆਪਣੇ ਉਹ ਦਿਨ ਯਾਦ ਆਏ। ਮਹਾਰਾਜ ਇਸ ਸੋਮਨ ਦੀ ਛਾਬੜੀ ਤੇ ਆਏ ਤੇ ਇਹ ਸੋਮਨ ਨੇ ਸੁਣਿਆ ਸੀ ਕਿ ਇਹ ਗੁਰੂ ਹੈ। ਉਹਨੇ ਝੁੱਕ ਕੇ ਨਮਸਕਾਰ ਕੀਤੇ। ਗੁਰੂ ਰਾਮਦਾਸ ਮਹਾਰਾਜ ਜੀ ਦੀ ਅਜ਼ਮਤ ਦੇ ਬਾਰੇ ਸੋਮਨ ਜਾਣ ਚੁੱਕਾ ਸੀ ਤੇ ਮਹਾਰਾਜ ਨੇ ਪੁੱਛਿਆ, ਕਹਿਣ ਲੱਗੇ, ਤੇਰਾ ਨਾਮ ਕੀ ਹੈ? ਕਹਿੰਦਾ ਜੀ ਮੇਰਾ ਨਾਂ ਹੈ ਸੋਮਾ। ਮਹਾਰਾਜ ਕਹਿਣ ਲੱਗੇ, ਕਿੰਨੇ ਪੈਸੇ ਵਟੇ ਹੈ? ਇਹਨੇ ਸਾਰੇ ਪੈਸੇ ਗੁਰੂ ਰਾਮਦਾਸ ਮਹਾਰਾਜ ਦੀ ਤਲੀ ਦੇ ਉੱਪਰ ਰੱਖ ਦਿੱਤੇ। ਕਿਹਾ, ਮਹਾਰਾਜ ਮੈਂ ਇੰਨੇ ਪੈਸੇ ਵੱਟੇ ਹੈ।
ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸੋਮਿਆ, ਜੇ ਤੂੰ ਕਹੇ ਤੇ ਇਹ ਪੈਸੇ ਮੈਂ ਜਿਹੜੇ ਇੱਥੇ ਦਿਹਾੜੀ ਕਰਦੇ ਪਏ ਮਿਸਤਰੀ ਹੈ, ਕਾਰੀਗਰ ਹੈ, ਉਹਨਾਂ ਨੂੰ ਦੇ ਦਿਆਂ। ਹੱਥ ਜੋੜ ਕੇ ਕਿਹਾ, ਮਹਾਰਾਜ, ਜਿਵੇਂ ਆਪ ਦੀ ਇੱਛਾ ਹੈ। ਹੁਣ ਉਹ ਵਾਲੀ ਛਾਬੜੀ ਚੁੱਕੀ, ਬਿਨਾਂ ਕੋਈ ਪੈਸਾ ਲਿਆ ਆਪਣੇ ਘਰ ਵਿੱਚ ਆ ਗਿਆ। ਤੇ ਜਦੋਂ ਘਰ ਆਇਆ, ਮਾਂ ਨੇ ਕਿਹਾ, ਲਿਆ ਪੁੱਤਰਾ, ਕਿੰਨੇ ਪੈਸੇ ਵਟੇ ਐ? ਤੇ ਮਾਂ ਨੂੰ ਕਿਹਾ, ਮਾਂ, ਅੱਜ ਜਿੰਨੇ ਵੀ ਪੈਸੇ ਵਟੇ ਸੀ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੂੰ ਦੇ ਦਿੱਤੇ। ਮਾਂ ਨੇ ਵੀ ਸ਼ੁਕਰਾਨਾ ਕੀਤਾ, ਕਿਹਾ, ਕੋਈ ਗੱਲ ਨਹੀਂ ਪੁੱਤਰਾ, ਕੋਈ ਗਿਲਾ ਨਹੀਂ ਕੀਤਾ। ਅਗਲੇ ਦਿਨ ਫਿਰ ਛਾਬੜੀ ਲਾਉਣ ਵਾਸਤੇ ਗਿਆ ਤੇ ਤੁਰਨ ਲੱਗਿਆਂ ਮਾਂ ਨੇ ਕਿਹਾ, ਜੇ ਗੁਰੂ ਰਾਮਦਾਸ ਮਹਾਰਾਜ ਆਉਣ, ਅੱਜ ਵੀ ਆਣ ਕੇ ਭੇਟਾ ਮੰਗਣ ਤੇ ਤੂੰ ਦੇ ਦੇਵੀਂ। ਸਾਰਾ ਦਿਨ ਘੁੰਗਣੀਆਂ ਵੇਚੀਆਂ। ਅੱਜ ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਏ, ਆਣ ਕੇ ਕਿਹਾ, ਸੋਮਿਆ, ਕਿੰਨੇ ਪੈਸੇ ਵਟੇ ਐ? ਤੇ ਅੱਜ ਵੀ ਸਾਰੀ ਵਟਕ ਜਿਹੜੀ ਸੀ ਗੁਰੂ ਰਾਮਦਾਸ ਮਹਾਰਾਜ ਨੂੰ ਭੇਟਾ ਕਰ ਦਿੱਤੇ। ਹੁਣ ਤੀਸਰੇ ਦਿਨ ਛਾਬੜੀ ਲਾਉਣ ਵਾਸਤੇ ਵੀ ਕੋਈ ਪੈਸਾ ਨਹੀਂ ਰਿਹਾ, ਖਾਣ ਵਾਸਤੇ ਵੀ ਕੁਝ ਨਹੀਂ ਰਿਹਾ, ਲੇਕਿਨ ਥੋੜੇ ਕੁ ਜਿਹੜੇ ਚਣੇ ਸੀ ਉਹ ਲੈ ਕੇ ਛਾਬੜੀ ਲਾਉਣ ਵਾਸਤੇ ਤੁਰਿਆ। ਤੇ ਤੁਰਨ ਲੱਗਿਆਂ ਮਾਂ ਨੇ ਕਿਹਾ, ਪੁੱਤਰਾ, ਜੇ ਅੱਜ ਗੁਰੂ ਰਾਮਦਾਸ ਆਉਣ ਤੇ ਭੇਟਾ ਕਰ ਦੇਵੀਂ, ਜੇ ਨਾ ਆਉਣ ਤੇ ਆਪ ਕਰਨ ਵਾਸਤੇ ਚਲਿਆ ਜਾਏ। ਸਾਰਾ ਦਿਨ ਸੋਮਨ ਨੇ ਉਹ ਜਿਹੜੀਆਂ ਥੋੜੀਆਂ ਜਿਹੀਆਂ ਘੁੰਗਣੀਆਂ ਸੀ ਉਹ ਵੇਚ ਦਿੱਤੀਆਂ। ਅੱਜ ਬੜੇ ਥੋੜੇ ਪੈਸੇ ਵਟੇ ਐ। ਤੇ ਜਦੋਂ ਹੁਣ ਸ਼ਾਮ ਪਈ, ਕੀ ਤੱਕਦਾ ਹੈ, ਅੱਜ ਗੁਰੂ ਰਾਮਦਾਸ ਜੀ ਪੈਸੇ ਲੈਣ ਵਾਸਤੇ ਨਹੀਂ ਆਏ। ਆਪੇ ਆਪਣੇ ਸਿਰ ਦੇ ਉੱਪਰ ਉਹ ਟੋਕਰੀ ਚੁੱਕੀ, ਮੋਢੇ ਦੇ ਉੱਪਰ ਬੋਰੀ ਰੱਖੀ ਤੇ ਤੁਰ ਪਿਆ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਵਾਲੇ ਪਾਸੇ ਨੂੰ। ਕੀ ਤੱਕਦਾ ਹੈ, ਅਗਲੇ ਬੰਨੇ ਤੋਂ ਗੁਰੂ ਰਾਮਦਾਸ ਮਹਾਰਾਜ ਆਉਂਦੇ ਪਏ ਸਨ ਤੇ ਹੱਥ ਜੋੜ ਕੇ ਨਮਸਕਾਰ ਕਰਕੇ ਕਿਹਾ, ਮਹਾਰਾਜ, ਮੇਰੇ ਕੋਲੋਂ ਕੋਈ ਭੁੱਲ ਹੋ ਗਈ ਹੈ? ਸਤਿਗੁਰੂ ਕਹਿਣ ਲੱਗੇ, ਨਹੀਂ ਸੋਮਨ। ਤੇ ਕਹਿਣ ਲੱਗਿਆ, ਮਹਾਰਾਜ, ਅੱਜ ਤੁਸੀਂ ਮੇਰੀ ਵਟਕ ਲੈਣ ਵਾਸਤੇ ਨਹੀਂ ਆਏ। ਮਹਾਰਾਜ ਨੇ ਹੱਥ ਅੱਗੇ ਕਰਦਿਆਂ ਕਿਹਾ, ਲਿਆ ਸੋਮਨ, ਕਿੰਨੇ ਪੈਸੇ ਵਟੇ ਐ? ਤੇ ਤਲੀ ਦੇ ਉੱਪਰ ਪੈਸੇ ਰੱਖਦਿਆਂ ਕਿਹਾ, ਮਹਾਰਾਜ, ਅੱਜ ਮੈਂ 15 ਪੈਸੇ ਵਟੇ ਐ। ਸਤਿਗੁਰੂ ਕਹਿਣ ਲੱਗੇ, ਕਹਿੰਦੇ, ਸੋਮਿਆ, ਕੀ ਗੱਲ ਹੈ, ਤੈਨੂੰ ਰੋਜ਼-ਰੋਜ਼ ਘਾਟਾ ਕਿਉਂ ਪੈਂਦਾ ਜਾਂਦਾ ਹੈ? ਪਹਿਲੇ ਦਿਨ 45 ਪੈਸੇ, ਅਗਲੇ ਦਿਨ 30 ਪੈਸੇ, ਅੱਜ 15 ਪੈਸੇ, ਤੈਨੂੰ ਦਿਨੋਂ ਦਿਨ ਘਾਟਾ ਕਿਉਂ ਪੈਂਦਾ ਜਾਂਦਾ ਹੈ? ਤੇ ਸੋਮਾ ਹੱਥ ਜੋੜ ਕੇ ਕਹਿਣ ਲੱਗਿਆ, ਮਹਾਰਾਜ, ਮੈਂ ਬਹੁਤ ਗਰੀਬ ਹਾਂ, ਹੁਣ ਮੇਰੇ ਕੋਲ ਛਾਬੜੀ ਲਾਉਣ ਵਾਸਤੇ ਵੀ ਕੁਝ ਨਹੀਂ ਬਚਿਆ, ਮੈਂ ਰਾਤ ਰੋਟੀ ਵੀ ਖਾ ਕੇ ਨਹੀਂ ਸੌਂ ਸਕਿਆ, ਪਾਣੀ ਪੀ ਕੇ ਗੁਜ਼ਾਰਾ ਕੀਤਾ ਏ। ਮਹਾਰਾਜ, ਕੱਲ ਤੋਂ ਮੈਂ ਛਾਬੜੀ ਲਾਉਣ ਵਾਸਤੇ ਵੀ ਨਹੀਂ ਆਉਣਾ, ਕਿਉਂਕਿ ਮੇਰੇ ਕੋਲ ਹੁਣ ਛੋਲੇ ਲਿਆਉਣ ਵਾਸਤੇ, ਚਣੇ ਲਿਆਉਣ ਵਾਸਤੇ ਵੀ ਪੈਸੇ ਨਹੀਂ ਰਹੇ। ਸਤਿਗੁਰੂ, ਮੈਂ ਬਹੁਤ ਗਰੀਬ ਹਾਂ। ਤੇ ਮਹਾਰਾਜ ਕਹਿਣ ਲੱਗੇ, ਕਹਿੰਦੇ, ਨਹੀਂ, ਤੂੰ ਗਰੀਬ ਨਹੀਂ ਹੈ, ਤੂੰ ਸੋਮਿਆ, ਤੂੰ ਤੇ ਸਾਡਾ ਸ਼ਾਹ ਹੈ। ਕਹਿੰਦਾ, ਮਹਾਰਾਜ ਸ਼ਾਹ, ਮੈਂ ਤੇ ਬਹੁਤ ਗਰੀਬ ਹਾਂ। ਸਤਿਗੁਰੂ ਕਹਿਣ ਲੱਗੇ, ਜਿਹੜਾ ਪੈਸੇ ਦਿੰਦਾ ਏ ਉਹ ਕੌਣ ਹੁੰਦਾ ਏ? ਤੇ ਸੋਮੇ ਦੇ ਮੂੰਹੋਂ ਨਿਕਲਿਆ, ਮਹਾਰਾਜ ਉਹ ਸ਼ਾਹ ਹੁੰਦਾ ਏ। ਤੇ ਸਤਿਗੁਰੂ ਕਹਿਣ ਲੱਗੇ, ਤੂੰ ਮੈਨੂੰ ਦਿੰਦਾ ਪਿਆ ਤੇ ਫਿਰ ਤੂੰ ਸ਼ਾਹ ਹੀ ਹੋਇਆ ਨਾ। ਸਤਿਗੁਰੂ ਨੇ ਬਚਨ ਕਹੇ, ਸੋਮਾ ਸ਼ਾਹ, ਸ਼ਾਹਾਂ ਦਾ ਸ਼ਾਹ ਬੇਪਰਵਾਹ। ਮਹਾਰਾਜ ਨੇ ਉਹਦੀ ਗਰੀਬੀ ਕੱਟ ਦਿੱਤੀ। ਆਪਣੇ ਕੋਲੋਂ ਮਹਾਰਾਜ ਨੇ ਪੈਸੇ ਦੇ ਕੇ ਕਿਹਾ, ਲੈ ਸੋਮਨ, ਕੱਲ੍ਹ ਤੋਂ ਤੂੰ ਹੁਣ ਲੈ ਛਾਬੜੀ ਲਾਉਣ ਵਾਸਤੇ ਆਈਂ। ਸਤਿਗੁਰੂ ਦੀ ਐਸੀ ਬਖਸ਼ਿਸ਼ ਹੋਈ, ਉਹਦਾ ਕਾਰੋਬਾਰ ਦਿਨਾਂ ਦੇ ਵਿੱਚ ਚੜ੍ਹਦਿਆਂ ਚੜ੍ਹਦਿਆਂ ਉਹ ਸੋਮਾ ਇੱਕ ਦਿਨ ਸੱਚਮੁੱਚ ਸ਼ਾਹ ਬਣ ਜਾਂਦਾ ਹੈ। ਇਹ ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਹੈ। ਜਿਹੜਾ ਵੀ ਪਿਆਰ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਝੁਕਦਾ ਹੈ, ਗੁਰੂ ਇੱਕ ਗਰੀਬ ਨੂੰ ਸ਼ਾਹ ਬਣਾਉਣ ਦੀ ਸਮਰੱਥਾ ਰੱਖਦਾ ਹੈ। ਤੇ ਅੱਜ ਵੀ ਉਹਦਾ ਖਾਨਦਾਨ ਸ਼ਾਹ ਕਰਕੇ ਅਖਵਾਉਂਦਾ ਹੈ ਤੇ ਉਹ ਸ਼ਾਹ ਗੁਰੂ ਰਾਮਦਾਸ ਮਹਾਰਾਜ ਦੀ ਬਖਸ਼ਿਸ਼ ਹੈ। ਇਸ ਕਰਕੇ ਆਪਾਂ ਸਾਰੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਹੀ ਅਰਦਾਸ ਕਰਦੇ ਕਿਹਾ ਕਰੀਏ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨਾਈ। ਤੇ ਜਿਹੜਾ ਗੁਰੂ ਰਾਮਦਾਸ ਦੀ ਸ਼ਰਨ ਵਿੱਚ ਆਉਂਦਾ, ਗੁਰੂ ਰਾਮਦਾਸ ਉਹਨੂੰ ਬਖਸ਼ ਲੈਂਦਾ ਤੇ ਰੱਖ ਲੈਂਦਾ ਹੈ। ਇਹ ਪ੍ਰੇਮ ਨਾਲ ਭਰੀ ਹੋਈ ਇਤਿਹਾਸ ਦੀ ਸਾਖੀ, ਇਹਨੂੰ ਆਪਣੇ ਅੰਦਰ ਵਸਾ ਕੇ ਸੇਧ ਲੈ ਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਇਹ ਇਤਿਹਾਸ ਦੀ ਸਾਖੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਅਤੇ ਸ਼ੇਅਰ ਕਰਿਓ। Waheguru ji ਕਾ Khalsa, Waheguru ji ਕੀ ਫਤਿਹ।